ਮਾਨ ਪਹੁੰਚੇ ਨੇ।
ਇਹਨਾਂ ਤੋਂ ਸਰ
ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ਐਪਲੀਕੇਸ਼ਨ ਸਰ ਤੇ ਮੌਕੇ ਤੇ ਸਰ ਆਪਾਂ ਇਹਨਾਂ ਨੂੰ ਸਰਵਿਸ ਡਿਲੀਵਰ ਕਰਾਵਾਂਗੇ।
ਤਾਂ ਸੀਐਮ ਭਗਵੰਤ ਮਾਨ ਜੋ ਕਿ ਲੁਧਿਆਣਾ ਪਹੁੰਚੇ ਨੇ।
ਆਪਣਾ
ਲਾਇਸੈਂਸ ਵਗੈਰਾ ਬਣਾਉਣਾ?
ਡਾਕੂਮੈਂਟ ਕਰਾਉਣਾ ਹੈ, ਐਕਸਟ੍ਰੈਕਟ ਕਰਾਉਣਾ ਸੀ, ਲਾਇਸੈਂਸ ਦੀ ਵੈਰੀਫਿਕੇਸ਼ਨ ਕਰਾਉਣੀ ਸੀ।
ਅੱਛਾ।
ਇੱਥੇ ਆ ਕੇ ਪਤਾ ਲੱਗਿਆ ਵੀ 1076 ਨੰਬਰ ਜਿਹੜਾ ਲਾਗੂ ਹੋ ਗਿਆ ਵਾ, ਵੀ ਹੁਣ ਘਰ ਬੈਠੇ ਕੰਮ ਹੋ ਜਾਇਆ ਕਰੂਗਾ।
ਹਾਂ ਹਾਂ, ਇੱਥੇ ਹੁਣ
ਬਹੁਤ ਬਹੁਤ ਧੰਨਵਾਦ ਆ ਜੀ ਪੰਜਾਬ ਸਰਕਾਰ ਦਾ ਜਿਹੜਾ ਉਪਰਾਲਾ ਕੀਤਾ।
ਕਿੱਥੋਂ ਆਏ ਹੋ?
ਮੈਂ ਲੁਧਿਆਣੇ ਤੋਂ ਜੀ, ਰਾਜਗੁਰੂ ਨਗਰ ਤੋਂ।
ਲੁਧਿਆਣੇ ਤੋਂ ਹੀ ਹੋ? ਅੱਛਾ, ਰਾਜਪੁਰ।
ਕਰ ਲਓ 1076 ਤੇ ਕਰਕੇ ਦਿਖਾ ਦਿਓ ਜਰਾ।
1076 'ਤੇ ਕਾਲ ਕਰਿਓ।
ਵੈਰੀਫਿਕੇਸ਼ਨ ਕਰਾਉਣੀ ਸੀ ਜਿਹੜੀ ਸਰਟੀਫਿਕੇਟ ਦੀ। ਉਹ ਬੋਲ ਰਿਹਾ ਜੀ, ਕੰਪਿਊਟਰ ਬੋਲ ਰਿਹਾ ਜੀ। ਅੱਛਾ।
ਸਪੀਕਰ ਕੇ
ਪੰਜਾਬ ਸਰਕਾਰ ਦੀ ਡੋਰ ਸਟੈਪ ਡਿਲੀਵਰੀ ਸੇਵਾ ਹੈਲਪਲਾਈਨ ਵਿੱਚ ਤੁਹਾਡਾ ਸਵਾਗਤ ਹੈ।
ਸਰ, ਇਹ 1076 ਵਾਲੇ ਆ ਗਏ ਸਰ।
ਅਪਾਇੰਟਮੈਂਟ ਬੁਕਿੰਗ ਲਈ 1 ਦਬਾਓ, ਸ਼ਿਕਾਇਤ ਲਈ 2 ਦਬਾਓ, ਇਨਫੋਰਮੇਸ਼ਨ ਲਈ 3 ਦਬਾਓ।
ਤਿੰਨ।
ਇਹ ਕਾਲ ਸਿਖਲਾਈ ਅਤੇ ਗੁਣਵੱਤਾ ਦੇ ਉਦੇਸ਼ਾਂ ਲਈ ਰਿਕਾਰਡ ਕੀਤੀ ਜਾਵੇਗੀ। ਸਤਿ ਸ਼੍ਰੀ ਅਕਾਲ ਜੀ, ਪੰਜਾਬ ਸਰਕਾਰ ਤੁਹਾਡੇ ਦੁਆਰ ਹੈਲਪਲਾਈਨ ਵਿੱਚ ਆਪ ਜੀ ਦਾ ਸਵਾਗਤ ਹੈ। ਮੈਂ ਗੀਤਾਂਜਲੀ ਆਪ ਜੀ ਦੀ ਕਿਸ ਤਰ੍ਹਾਂ ਸਹਾਇਤਾ ਕਰ ਸਕਦੀ ਹਾਂ ਜੀ?
ਮੈਂ ਇੰਦਰਜੀਤ ਸਿੰਘ ਬੋਲ ਰਿਹਾ ਜੀ। ਮੈਂ ਨਾ ਐਕਸਟ੍ਰੈਕਟ ਕਰਾਉਣ ਆਇਆ ਸੀਗਾ ਜੀ ਆਪਣੇ ਲਾਇਸੈਂਸ ਦਾ, ਵੈਰੀਫਿਕੇਸ਼ਨ ਕਰਾਉਣੀ ਸੀ।
ਵੈਰੀਫਿਕੇਸ਼ਨ ਕਰਵਾਉਣੀ ਹੈ ਜੀ?
ਹਾਂਜੀ।
driving license ਦੀ ਜੀ?
ਹਾਂਜੀ ਜੀ।
ਜੀ ਸਰ, ਜਾਣ ਸਕਦੀ ਹਾਂ ਕਿਹਨਾਂ ਤੋਂ ਵੈਰੀਫਿਕੇਸ਼ਨ ਕਰਵਾਉਣੀ ਹੈ ਜੀ?
ਮੈਂ ਆਪਣੀ ਕਰਾਉਣੀ ਜੀ, ਇੰਦਰਜੀਤ ਸਿੰਘ ਦੇ ਨਾਂ ਦੀ।
ਆਪਣੀ ਵੈਰੀਫਿਕੇਸ਼ਨ ਕਰਵਾਉਣੀ ਹੈ?
ਹਾਂਜੀ।
ਜੀ, ਵਧੇਰੇ ਜਾਣਕਾਰੀ ਲਈ ਕੀ ਮੈਂ ਤੁਹਾਡੀ ਕਾਲ ਕੁਝ ਸਮਾਂ ਲਈ ਹੋਲਡ 'ਤੇ ਰੱਖ ਸਕਦੀ ਹਾਂ ਜੀ?
ਠੀਕ ਹੈ ਜੀ।
ਸਰ, ਇਹ ਡੈਮੋ ਰੱਖੀ ਹੈ sir, to cut it short sir, ਇਹ ਸੇਵਾ ਕੇਂਦਰ ਵਾਲਾ sir, after this call he will come. ਤੁਸੀਂ ਅੱਗੇ ਦੱਸ ਦਿਓ ਸਰ ਨੂੰ ਕਿਵੇਂ ਕਰਨਾ ਹੈਗਾ।
ਸਤਿ ਸ਼੍ਰੀ ਅਕਾਲ।
ਹੂੰ
ਇਹਨਾਂ ਦੀ 1076 ਤੋਂ ਬੁਕਿੰਗ ਹੋਈ ਹੋਈ ਹੈ ਸਰ। ਇਹਨਾਂ ਦੀ ਆਪਾਂ ਨੇ ਉਹ ਕਰਨਾ ਵਾ, ਮਤਲਬ ਇੱਕ ਡਰਾਈਵਿੰਗ ਲਾਇਸੈਂਸ ਦੀ Number verification number add ਕਰਨਾ ਵਾ, ਕਿਸੇ ਦਾ ਨੰਬਰ ਐਡ ਕਰਨਾ, ਕਿਸੇ ਵੈਰੀਫਿਕੇਸ਼ਨ ਕਰਨੀ ਆ ਸਰ।
verification. ਹੂੰ ਤੇ ਇਹਨਾਂ ਦਾ ਇੰਦਰਜੀਤ ਹੋਰਾਂ ਦਾ ਹੈ?
ਹਾਂਜੀ ਸਰ, ਇਹਨਾਂ ਦੀ ਬੁਕਿੰਗ ਹੋਈ ਹੋਈ ਹੈ।
ਅੱਛਾ, ਤੇ ਫਿਰ ਇੱਥੇ ਹੀ ਕਰ ਦੋਗੇ?
ਹਾਂਜੀ। ਹਾਂਜੀ।
ਪਰ ਅੱਗੇ ਤੋਂ ਤਾਂ ਨਹੀਂ ਇਹਨਾਂ ਨੂੰ ਆਉਣ ਦੀ ਲੋੜ ਪਊਗੀ ਨਾ?
ਨਹੀਂ ਨਹੀਂ ਸਰ, ਅੱਗੇ ਤਾਂ ਇਹਨਾਂ ਦੇ ਘਰੇ ਵਿਜ਼ਿਟ ਕਰਨਾ।
ਇਹ ਸਰ ਘਰੇ ਜਾਣਗੇ ਸਰ, ਇਹਨਾਂ ਦੀ
ਘਰ ਬੈਠੇ ਘਰ ਬੈਠੇ।
ਹੁਣ ਵੀ ਸਰ ਘਰੇ ਜਾ ਰਹੇ ਹਾਂ ਜੀ, ਚੱਲ ਰਹੀ ਹੈ।
ਇੱਥੇ ਸਰਵਿਸ ਮਿਲੇਗੀ।
ਮੈਂ ਆਲਰੇਡੀ ਸੇਵਾ ਸਹਾਇਕ ਹਾਂ।
ਤੁਸੀਂ ਘਰੇ ਜਾਂਦੇ ਹੋ ਲੋਕਾਂ ਦੇ?
ਹਾਂਜੀ, ਮੈਂ ਇਹਨਾਂ ਕੋਲ ਢਾਈ ਜਿੱਦਣ ਦੇ ਤੁਸੀਂ ਨੇ ਜੀ ਪਹਿਲਾਂ ਸਾਨੂੰ ਦੇ ਕੇ ਗਏ ਸੀਗੇ ਦੱਸ ਕੇ, ਜਦ ਹੀ ਮੈਂ ਸੇਵਾ ਸਹਾਇਕ ਹਾਂ ਜੀ।
ਤੁਸੀਂ ਘਰਾਂ 'ਚ ਜਾਂਦੇ ਹੋ ਲੋਕ?
ਹਾਂਜੀ, ਮੇਰੇ ਕੋਲ ਤਿੰਨ ਤਹਿਸੀਲਾਂ ਨੇ ਜੀ, ਖੰਨਾ ਸਾਰੀ ਆ, ਸਮਰਾਲਾ, ਮਾਛੀਵਾੜਾ ਅਤੇ ਸਾਰਾ ਫੀਲਡ ਉੱਧਰ ਮੈਂ ਦੇਖ ਰਿਹਾ ਆਲਰੇਡੀ।
ਠੀਕ ਹੈ, ਧੰਨਵਾਦ।
Thank you very much sir, thank you.
Sir, ਇਹ ਨਾ ਹਮਾਰਾ ਸਰ ਇਹ ਪੁਰਾਣਾ ਸਿਸਟਮ ਸੀਗਾ ਸਾਰਾ ਸਰ, ਜਿੱਥੇ ਪਹਿਲਾਂ RTO ਦਫ਼ਤਰ ਚੱਲਦਾ ਸੀਗਾ ਸਰ। ਇਹ ਵਿੰਡੋਜ਼ ਹੁੰਦੀਆਂ ਸੀਗੀਆਂ ਸਰ, ਜਿੱਥੇ ਇਹ ਸਰਵਿਸਿਜ਼ ਲੋਕੀ ਲੈਣ ਆਉਂਦੇ ਸੀਗੇ ਸਰ। ਨਾਓ ਹੁਣ ਸਰ ਇਹ ਸਾਰਾ ਇੱਥੇ ਕੰਮ ਬੰਦ ਹੋ ਜਾਣਾ ਸਰ ਅੱਜ। ਐਂਡ ਜਿੰਨੇ ਲੋਕੀ ਹੈਗੇ ਸਰ, ਜਿਵੇਂ ਅਸੀਂ ਦੱਸਿਆ ਸਰ, 1076 ਘਰੇ ਬੈਠੇ ਸਰ ਆਪਣਾ ਹੁਣ ਕੰਮ ਕਰਵਾ ਸਕਦੇ ਹੈਗੇ ਨੇ। ਇਹ ਹੁਣ ਸਟਾਫ ਸਰ ਸਾਡਾ ਥੋੜਾ ਫ੍ਰੀ ਹੋ ਜਾਊਗਾ ਜੀ, ਠੀਕ ਹੈ ਸਰ।
ਇਹਨਾਂ ਨੂੰ ਕਿਤੇ ਹੋਰ ਲਾ ਲਓ,
ਇਹਨਾਂ ਨੂੰ ਸਰ ਹੋਰ ਆਪਾਂ ਡਿਊਟੀਆਂ ਜਿਹੜੀਆਂ ਕਲੈਰੀਕਲ ਡਿਊਟੀਆਂ ਹੈਗੀਆਂ, ਉਹ ਉਸ ਪਾਸੇ ਸਰ ਆਪਾਂ ਲੈ ਜਾਵਾਂਗੇ।
ਹੋਰ ਲਾ ਲਓ।
And we are also planning sir, DC ਸਾਹਿਬ ਹੈਗੇ ਨੇ ਹਿਮਾਂਸ਼ੂ ਜੀ, ਸੋ ਇਹ ਸਰ ਖੁੱਲਾ ਹਾਲ ਹੈ ਸਰ, because ਹੁਣ ਇੱਥੇ ਲੋਕਾਂ ਦੀ ਸਰ ਆਮਦ ਨਹੀਂ ਹੋਣੀ ਤੇ ਇਹਨੂੰ ਵੀ ਸਰ ਆਪਾਂ ਕਹਿ ਰਹੇ ਵੀ ਡੀ ਸਾਹਿਬ ਆਪਣੇ ਹੋਰ ਸਰ ਐਕਸਪੈਂਸ਼ਨ ਕੋਈ ਕਰਨੀ ਹੈ, ਕਮਰੇ ਬਣਾਉਣੇ ਆ ਤਾਂ ਯੂਜ਼ ਕਰ ਸਕਦੇ ਨੇ।
स्पेस और स्टाफ दोनों मिल जाए।
ਦੋਨੋਂ ਨੇ, ਪਰ ਕਿਸੇ ਕੋਈ ਬੇਰੁਜ਼ਗਾਰ ਤਾਂ ਨਹੀਂ ਹੋਊਗਾ ਨਾ?
ਹਾਂਜੀ ਸਰ, ਹਾਂਜੀ, we can. ਨਾ ਨਾ ਨਾ, ਨਾਟ ਸਰ, ਉਹ ਤਾਂ ਸਾਰੇ ਆਪਾਂ ਸਿਸਟਮ ਦੇ ਵਿੱਚ ਹੀ ਰਹਿਣਗੇ ਸਰ।
ਬੈਕ ਐਂਡ ਵਰਕ ਤਾਂ ਸਰ ਚੱਲਦਾ ਹੀ ਰਹੇਗਾ।
ਕੰਮ ਚੱਲਦਾ ਰਹੂਗਾ ਸਰ, ਬੈਕ ਐਂਡ ਕੰਮ ਚੱਲੇਗਾ Sir.
Sir, this side.
ਇਸ ਪਾਸੋਂ ਹੀ ਹੈ ਸਰ, ਲੈਫਟ ਸਾਈਡ।
Help desk.
ਹੁਣ ਸਰ ਉਹ ਤਾਲਾ ਲਗਾਉਣਾ ਸਰ ਆਪਾਂ ਗੇਟ ਨੂੰ ਸਰ।
ਇਹਨਾਂ ਨੂੰ ਅੰਦਰ ਹੀ ਬੰਦ ਕਰੋਗੇ ਸਾਰਿਆਂ ਨੂੰ?
ਸਰ ਨਹੀਂ ਸਰ, ਇਹ ਨਾ ਪਰਲੇ ਪਾਸੋਂ ਐਗਜ਼ਿਟ ਹੈਗਾ ਸਰ ਸਾਰਿਆਂ ਦਾ, ਸੋ ਇੱਕ ਦਰਵਾਜ਼ਾ ਹੈਗਾ, they will go sir.
ਅੱਛਾ,
Batch renewal of conductor license, application for
ਆਪਾਂ ਇਸ ਪਾਸੋਂ ਤਾਲਾ ਲਾਵਾਂਗੇ।
ਲੋ ਨਿਕਲੋ ਬਾਹਰ, ਜਿੰਦਾ ਲਾਉਣਾ ਸੀ।
issue of
ਆ ਜਾਓ ਬਾਹਰ, ਆ ਜਾਓ, ਤਾਲਾ ਲੱਗੇਗਾ। ਆ ਜਾਓ, ਆ ਜਾਓ, ਆਪੇ ਆ ਜਾਓ।
ਇਸ ਵਿੱਚ ਸ਼ਾਮਲ ਹੋ ਗਈਆਂ।
ਉਹ ਉਧਰ ਸੇ ਨਿਕਲ ਜਾਣਾ। ਜਿੰਦਾ ਲਾ ਰਹੇ ਇਹਨੂੰ, ਜਿੰਦਾ ਹੁਣ।
ਤੇ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ RTO ਦਫ਼ਤਰਾਂ ਨੂੰ ਇਹਨਾਂ ਨਿੱਜੀ ਤੌਰ ਤੇ ਆ ਕੇ ਲੈਣੀਆਂ ਪੈਂਦੀਆਂ ਸੇਵਾਵਾਂ ਤੋਂ ਆਜ਼ਾਦੀ ਦਿਵਾਉਣ ਦੇ ਮਕਸਦ ਨਾਲ ਸਿੰਬੋਲਿਕਲੀ ਇਸ RTO ਦਫ਼ਤਰ ਦੇ ਸੇਵਾ ਕੇਂਦਰ ਨੂੰ ਤਾਲਾ ਲਗਾਉਣ ਦੀ
ਚਾਬੀ,
ਸਰ ਚਾਬੀ ਸੁੱਟਦੇ ਹੋ ਸਰ?
ਰਸਮ ਅਦਾ ਕਰਕੇ ਆਪ ਸਭ ਦੇ ਚਰਨਾਂ 'ਚ ਰਹੇ ਹਨ।
ਚਾਬੀ ਇੱਥੇ ਸੁੱਟਦੀ ਹੈ। ਚੱਲ
ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਮੁਕੰਮਲ ਆਜ਼ਾਦੀ।
ਆ ਲੈ ਵੀ। ਚੱਲ, ਰਿਸ਼ਵਤਖੋਰੀ ਡਸਟਬਿਨ,
ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਵੱਲੋਂ ਆਪਣੀ ਦੂਰ ਅੰਦੇਸ਼ੀ,
ਖੱਜਲ ਖੁਆਰੀ ਡਸਟਬਿਨ।
एक पीछे हट जाइए प्लीज, सारे सारे नीचे आ जाइए आप सारे, प्लीज सारे नीचे आ जाइए।
ਟ੍ਰਾਂਸਪੇਰੈਂਸੀ ਅਤੇ ਹੋਲਿਸਟਿਕ ਨੀਤੀ ਨੂੰ ਅੱਗੇ ਵਧਾਉਂਦੇ ਹੋਏ ਪੰਜਾਬ ਦੇ ਲੋਕਾਂ ਨੂੰ ਮੁਕੰਮਲ ਆਜ਼ਾਦੀ। 1076 ਇਹ ਨੰਬਰ ਡਾਇਲ ਕਰਨ ਨਾਲ ਤੁਸੀਂ ਸਾਰੀਆਂ ਸੇਵਾਵਾਂ ਆਪਣੇ ਘਰ ਬੈਠੇ ਪ੍ਰਾਪਤ ਕਰ ਸਕਦੇ ਹੋ।
ਵਧਾਈ ਹੋ। कैसे
देखता रिबन काट के उद्घाटन करते हैं, हम ताला लगा के रहते हैं।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਮਾਨਯੋਗ ਨੈਸ਼ਨਲ ਕਨਵੀਨਰ ਆਮ ਆਦਮੀ ਪਾਰਟੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਸਤਿਕਾਰਯੋਗ ਮਨੀਸ਼ ਸਿਸੋਦੀਆ ਜੀ ਮੰਚ ਤੇ ਵਧਦੇ ਹੋਏ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸੱਦਾ ਦੇਵਾਂ। ਵਧਦੇ ਹੋਏ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਸੱਦਾ ਦੇਵਾਂਗਾ ਕਿ ਉਹ ਮੀਡੀਆ ਦੇ ਸਨਮੁਖ ਹੋਣਗੇ।
ਬਹੁਤ ਬਹੁਤ ਧੰਨਵਾਦ ਜੀ। ਲੁਧਿਆਣਾ ਦਾ ਸਾਰਾ media, print media, electronic media, social media ਤੋਂ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਬਹੁਤ ਧੰਨਵਾਦ। ਅੱਜ ਬੜਾ ਇਤਿਹਾਸਕ ਦਿਨ ਹੈ। ਖਾਸ ਤੌਰ ਤੇ ਇਹਨੂੰ ਆਪਾਂ ਜਿਹੜੀ ਟ੍ਰੈਫਿਕ ਦੇ ਮਾਮਲੇ 'ਚ ਆਪਾਂ ਇਹਨੂੰ ਇੱਕ ਡਿਜੀਟਲ ਡੇ ਕਹਿ ਸਕਦੇ ਹਾਂ। ਸਭ ਤੋਂ ਵੱਧ ਖੱਜਲ ਖੁਆਰੀ ਜਿਹੜੀ ਹੈ ਉਹ RTO ਆਫਿਸ 'ਚ, DTO ਆਫਿਸਾਂ 'ਚ ਹੁੰਦੀ ਸੀ। ਲਾਇਸੈਂਸ ਨਾਲ ਰਿਲੇਟਡ, RC ਨਾਲ ਰਿਲੇਟਡ, ਇੰਸ਼ੋਰੈਂਸ ਨਾਲ ਰਿਲੇਟਡ, ਚਲਾਨਾਂ ਨਾਲ ਰਿਲੇਟਡ ਜਿਹੜੀਆਂ ਵਾਇਲੇਸ਼ਨਸ ਸੜਕ ਤੇ ਆਵਾਜਾਈ ਦੇ ਰੂਲਾਂ ਦੀਆਂ ਹੁੰਦੀਆਂ ਸੀ, ਉਹਨਾਂ ਨੂੰ ਭੁਗਤਣਾ ਜਾਂ ਲਾਇਸੈਂਸ ਬਣਾਉਣਾ, learning license, ਫਿਰ ਲਾਇਸੈਂਸ ਅਪਡੇਟ ਕਰਾਉਣੇ, ਬਹੁਤ ਸਾਰੇ ਕੰਮ ਸੀਗੇ ਜਿਨ੍ਹਾਂ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਸੀ। ਅੱਜ ਉਹ ਖੱਜਲ ਖੁਆਰੀਆਂ ਨੂੰ ਜਿੰਦਾ ਲਾ ਦਿੱਤਾ ਗਿਆ। ਅੱਜ ਇੱਥੇ ਜਿਹੜੀ ਕਰਪਸ਼ਨ ਚੱਲਦੀ ਸੀ, ਕੋਈ ਨਾ ਕੋਈ ਏਜੰਟ ਫਿਰਦੇ ਹੋਣਗੇ, ਮੈਂ ਤੇਰਾ ਕੰਮ ਕਰਾ ਦੂੰਗਾ, ਤੂੰ ਮੈਨੂੰ ਆਹ ਕਰ ਦੇ, ਉਹ ਕਰ ਦੇ, ਵਿੱਚ ਫਿਰਦੇ ਰਹਿੰਦੇ ਦਲਾਲ, ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਮਿਸ਼ਨਾਂ ਨੂੰ ਜਿੰਦਾ ਲੱਗ ਗਿਆ ਤੇ ਚਾਬੀਆਂ ਜਿਹੜੀਆਂ ਨੇ ਉਹ ਡਸਟਬਿਨ 'ਚ ਸੁੱਟ ਦਿੱਤੀਆਂ ਗਈਆਂ ਨੇ। ਅਸੀਂ ਵਾਅਦਾ ਕੀਤਾ ਸੀ ਸਰਕਾਰ ਵੱਲੋਂ ਵੀ, ਪਾਰਟੀ ਵੱਲੋਂ ਵੀ, ਕਿ ਕਰਪਸ਼ਨ ਦੇ ਮਾਮਲੇ 'ਚ ਸਾਡੀ ਜ਼ੀਰੋ ਟੋਲਰੈਂਸ ਹੋਊਗੀ ਹਰ ਇੱਕ ਫੀਲਡ ਦੇ ਵਿੱਚ। ਇਸ